ਨਾ, ਫਿਰ ਇੱਕ ਸਾਡੀ ਬੇਨਤੀ ਮੰਨੋ। ਬਾਬਾ ਜੀ ਕਹਿੰਦੇ ਦੱਸੋ। ਕਹਿੰਦੇ ਫਿਰ ਅਸੀਂ ਪਾਲਕੀ ਭੇਜਿਆ ਕਰਾਂਗੇ, ਤੁਸੀਂ ਪਾਲਕੀ ਦੇ ਵਿੱਚ ਆ ਜਾਇਆ ਕਰੋ। ਕਹਿੰਦੇ ਸਤ ਬਚਨ ਜੀ। ਹੁਣ ਸਿੱਖ ਜਾਂਦੇ ਤੇ ਬਾਬਾ ਜੀ ਨੂੰ ਪਾਲਕੀ ਦੇ ਵਿੱਚ ਬਿਠਾ ਕੇ ਲਿਆਂਦਾ ਜਾਂਦਾ। ਤੇ ਇੱਕ ਦਿਨ ਕੀ ਹੋਇਆ, ਬਾਬਾ ਬੁੱਢਾ ਸਾਹਿਬ ਜੀ ਪਾਲਕੀ ਵਿੱਚ ਬੈਠੇ ਆ ਰਹੇ ਨੇ ਤੇ ਅਚਾਨਕ ਛੇਵੇਂ ਪਾਤਸ਼ਾਹ ਮਾਲਕ ਜੀ ਗੁਰ ਅੰਮ੍ਰਿਤਸਰ ਸਾਹਿਬ ਦੀ ਹਦੂਦ ਤੋਂ ਬਾਹਰ ਚਲੇ ਗਏ। ਤੇ ਜਿਹੜਾ ਅੱਗੇ ਸਿੱਖ ਲੱਗਾ ਸੀ ਨਾ, ਉਹਨੂੰ ਮਹਾਰਾਜ ਜੀ ਨੇ ਇਸ਼ਾਰਾ ਕੀਤਾ ਵੀ ਤੂੰ ਪਾਸੇ ਹੋ ਜਾ। ਸਿੱਖ ਨੂੰ ਪਾਸੇ ਕਰ ਦਿੱਤਾ ਤੇ ਛੇਵੇਂ ਪਾਤਸ਼ਾਹ ਮਾਲਕ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਪਾਲਕੀ ਨੂੰ ਮੋਢਾ ਆਪ ਦੇ ਦਿੱਤਾ। ਹੁਣ ਵਿਵੇਕ ਦੀ ਅੱਖ, ਜਿੱਥੋਂ ਆਪਾਂ ਵਿਚਾਰ ਆਰੰਭ ਕੀਤੀ, ਸ਼ਰਧਾ ਦੀ ਅੱਖ। ਬਾਬਾ ਜੀ ਪਾਲਕੀ ਦੇ ਵਿੱਚ ਬੈਠੇ ਨੇ, ਪਰ ਬੈਠਿਆ ਹੋਇਆ ਵਿਵੇਕ ਦੀ ਅੱਖ ਦਾ ਪ੍ਰਕੋਪ ਇੰਨਾ ਹੈ, ਧਿਆਨ ਦੀ ਇਕਾਗਰਤਾ ਇੰਨੀ ਹੈ, ਕਹਿੰਦੇ ਸਤਿਗੁਰੂ ਜੀ ਜਾਂ ਤਾਂ ਪਾਲਕੀ ਰੋਕ ਦਿਓ ਤੇ ਨਹੀਂ ਮੈਂ ਪਾਲਕੀ ਵਿੱਚੋਂ ਛਲਾਂਗ ਮਾਰ ਦੇਵਾਂਗਾ। ਸੁਰਤ ਦੀ, ਵਿਵੇਕ ਦੀ ਅੱਖ। ਸਾਹਿਬ ਚਲੋ ਪਾਲਕੀ ਰੋਕੀ, ਸਿੱਖ ਲੱਗੇ ਤੇ ਪਾਲਕੀ ਮਹਾਰਾਜ ਜੀ ਦੇ ਦਰ ਤੇ ਆ ਗਈ, ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ। ਤੇ ਸਾਹਿਬ ਕਹਿੰਦੇ ਬਾਬਾ ਜੀ ਤੁਹਾਨੂੰ ਕਿੱਦਾਂ ਪਤਾ ਲੱਗਿਆ ਅਸੀਂ ਪਾਲਕੀ ਨੂੰ ਮੋਢਾ ਦਿੱਤਾ ਹੈ? ਕਹਿੰਦੇ ਗੁਰੂ ਜੀ ਤੁਸੀਂ ਪਹਿਲੇ ਜਾਮੇ ਬਚਨ ਕੀਤਾ ਸੀ ਮੇਰੇ ਨਾਲ ਕਿ ਦੁਨੀਆ ਤੋਂ ਛੁਪਸਾਂ ਤੇਰੇ ਤੋਂ ਨਾ ਛੁਪਸਾਂ, ਤੇ ਤੁਹਾਡਾ ਬਚਨ ਹੀ ਮੈਂ ਤਾਂ ਤੁਹਾਨੂੰ ਸੁਣਾਇਆ। ਹੁਣ ਇਹ ਭਾਵਨਾ, ਇਹ ਸ਼ਰਧਾ, ਇਹ ਵਿਵੇਕ ਐਵੇਂ ਨਹੀਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਕੇ ਮਹਿਲਾਂ ਨੂੰ ਭੇਜ ਦਿੱਤਾ ਸੀ ਬਾਬਾ ਬੁੱਢਾ ਜੀ ਦੇ ਪਾਸ ਕਿ ਜਾਓ ਅਰਦਾਸ ਬੇਨਤੀ ਕਰਾਓ। ਸਿੱਖ ਤਾਂ ਹੋਰ ਵੀ ਬੜੇ ਸਨ ਉਦੋਂ, ਪਰ ਨਹੀਂ, ਜੋ ਭਾਵਨਾ, ਜੋ ਵਿਵੇਕ, ਜੋ ਸਤਿਕਾਰ ਬਾਬਾ ਬੁੱਢਾ ਜੀ ਸਾਹਿਬ ਦੇ ਵਿੱਚ ਸੀ, ਉਹ ਸਤਿਕਾਰ ਦੀ ਪਰਖ ਸਤਿਗੁਰੂ ਪਿਤਾ ਮਾਲਕ ਜੀ ਨੇ ਕੀਤੀ। ਭਾਵਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਾਲਕ ਜੀ ਦੀ ਬਾਣੀ ਨੂੰ ਸੰਪਾਦਿਤ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕੀਤਾ, ਪਰ ਜਦੋਂ ਪਾਵਨ ਇਮਾਰਤ ਸ੍ਰੀ ਦਰਬਾਰ ਸਾਹਿਬ ਦੀ ਪਾਵਨ ਧਰਤੀ ਤੇ ਸਤਿਗੁਰੂ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਗਿਆ ਤੇ ਉੱਥੇ ਗ੍ਰੰਥੀ ਸਾਹਿਬਾਨ ਦੀ ਜਿਹੜੀ ਮੁੱਖ ਸੇਵਾਦਾਰੀ ਸੀ ਉਹ ਬਾਬਾ ਬੁੱਢਾ ਜੀ ਨੂੰ ਦਿੱਤੀ ਗਈ। ਨਾਲੇ ਗੁਰਬਾਣੀ ਦਾ ਪਾਠ ਕਰਨਾ, ਨਾਲੇ ਗੁਰਬਾਣੀ ਦੀ ਕਥਾ ਕਰਨੀ, ਨਾਲੇ ਗੁਰਬਾਣੀ ਦੀ ਸੰਥਿਆ ਕਰਵਾਉਣੀ, ਇਹ ਬਾਬਾ ਬੁੱਢਾ ਜੀ ਦੇ ਹਿੱਸੇ ਆਇਆ। ਕਹਿਣ ਤੋਂ ਭਾਵ ਭਾਈ ਗੁਰਦਾਸ ਜੀ ਗਿਆਨ ਦੀ ਅੱਖ ਤੇ ਬਾਬਾ ਬੁੱਢਾ ਸਾਹਿਬ ਜੀ ਵਿਵੇਕ ਅਤੇ ਸ਼ਰਧਾ ਦੀ ਅੱਖ, ਇਹ ਦੋ ਚੀਜ਼ਾਂ ਸਿੱਖ ਦੇ ਕੋਲੇ ਬਹੁਤ ਜ਼ਰੂਰੀ ਨੇ। ਹੁਣ ਇੱਥੇ ਸਾਡਾ ਹੀ ਕੀ ਹੈ? ਗਿਆਨ ਦੀ ਅੱਖ, ਤੇ ਲੰਗਰ ਵਿੱਚ ਸਾਡੀ ਕੀ ਬਣ ਜਾਂਦੀ ਹੈ? ਸ਼ਰਧਾ ਦੀ ਅੱਖ। ਹੁਣ ਉੱਥੇ ਆਪਾਂ ਸ਼ਰਧਾ ਲੈ ਕੇ ਸੇਵਾ ਕਰਦੇ ਹਾਂ ਨਾ ਕਿ ਇਹ ਥਾਲੀ ਸੰਗਤ ਦੀ ਹੈ, ਕਿਸੇ ਬੰਦੇ ਦੀ ਨਹੀਂ ਹੈ। ਮੈਂ ਥਾਲੀ ਕਿਸੇ ਬੰਦੇ ਦੀ ਨਹੀਂ ਧੋ ਰਿਹਾ, ਮੈਂ ਥਾਲੀ ਗੁਰੂ ਜੀ ਤੇਰੀ ਸੰਗਤ ਦੀ ਧੋ ਰਿਹਾ। ਮਾਨੋ ਤੇਰੇ ਤੇਰੇ ਛਕੇ ਹੋਏ ਪ੍ਰਸ਼ਾਦੇ ਦੀ ਜੂਠੀ ਥਾਲੀ ਧੋਣ ਦਾ ਅਵਸਰ ਮੈਨੂੰ ਮਿਲ ਗਿਆ।
ਉਹ ਮੌਕਾ ਮੈਨੂੰ ਮਿਲ ਗਿਆ, ਮੇਰੇ ਹਿੱਸੇ ਸੇਵਾ ਆਈ ਹੈ। ਇਹ ਆਪਾਂ ਭਾਵ ਲੈ ਕੇ, ਇਹ ਅਹਿਸਾਸ ਲੈ ਕੇ ਉੱਥੇ ਸੇਵਾ ਕਰਦੇ ਆ, ਉਹ ਹੈ ਸਾਡੀ ਸ਼ਰਧਾ। ਤੇ ਗੁਰੂ ਦੇ ਦਰ ਤੇ ਸਾਨੂੰ ਜਿਹੜਾ ਸੁਰਮਾ ਮਿਲਦਾ, ਉਹ ਮਿਲਦਾ ਗਿਆਨ ਦਾ। ਹੁਣ ਸਤਿਗੁਰ ਪਿਤਾ ਮਾਲਕ ਜੀ ਨੇ ਕਿਰਪਾ ਕੀਤੀ, ਗੁਰੂ ਅਮਰਦਾਸ ਜੀ ਨੇ, ਕਹਿੰਦੇ ਗਿਆਨ ਵਿਹੂਣੀ ਪਿਰ ਮੁੱਤੀਆ ਪਿਰਮ ਨ ਪਾਇਆ ਜਾਏ। ਪਰ ਕਹਿੰਦੇ ਜਿਹੜੀ ਜੀਵ ਰੂਪੀ ਜੀਵ ਰੂਪੀ ਇਸਤਰੀ ਗਿਆਨ ਤੋਂ ਸੱਖਣੀ ਹੋ ਜਾਂਦੀ ਹੈ, ਗਿਆਨ ਤੋਂ ਟੁੱਟ ਜਾਂਦੀ ਹੈ, ਉਹ ਆਪਣਾ ਲੋਕ ਅਤੇ ਪਰਲੋਕ ਗਵਾ ਜਾਂਦੀ ਹੈ। ਨਾ ਹੀ ਉਹਨੂੰ ਲੋਕ ਦੇ ਸੁੱਖ ਮਿਲਦੇ ਹੈ, ਨਾ ਹੀ ਉਹਨੂੰ ਪਰਲੋਕ ਦੇ ਸੁੱਖ ਮਿਲਦੇ ਹੈ, ਕਿਉਂਕਿ ਗਿਆਨ ਤੋਂ, ਗੁਰੂ ਦੀ ਕਿਰਪਾ ਤੋਂ ਸੱਖਣੀ ਹੈ। ਤੇ ਜ਼ਿੰਦਗੀ ਕੀ ਹੈ? ਅਗਿਆਨ ਮਤੀ ਅੰਧੇਰ ਹੈ। ਜ਼ਿੰਦਗੀ ਅੰਧੇਰਾ ਹੀ ਢੋਈ ਜਾਂਦੀ ਹੈ ਬਸ। ਪਤਾ ਨਹੀਂ ਕਿੰਨੀ ਜ਼ਿੰਦਗੀ ਲੰਘ ਜਾਂਦੀ ਹੈ ਅੰਧੇਰਾ ਢੋਂਦੇ ਆ, ਕਦੀ ਵੀ ਸੱਚ ਦਾ, ਕਦੀ ਵੀ ਭੈ ਭਾਵ ਨਹੀਂ, ਸ਼ਰਧਾ ਵਾਲਾ ਉਹ ਗਿਆਨ ਜੀਵ ਦੇ ਅੰਦਰ ਪੈਦਾ ਹੀ ਨਹੀਂ ਹੋਇਆ। ਬਸ ਜ਼ਿੰਦਗੀ ਲੰਘੀ ਜਾ ਰਹੀ ਹੈ। ਸਫ਼ਰ ਹੈ, ਸਫ਼ਰ ਵਿੱਚ ਅਸੀਂ ਬੈਠੇ ਹਾਂ, ਸਫ਼ਰ ਨੇ ਆਪਣੇ ਵਹੀਕਲ ਨੇ ਤੁਰਿਆ ਜਾਣਾ ਹੈ, ਉਹਨੇ ਰੁਕਣਾ ਨਹੀਂ ਹੈ। ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਉਸ ਸਫ਼ਰ ਦੇ ਦੌਰਾਨ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਕਦੀ ਪਹਾੜ ਆ ਗਈ, ਕਦੀ ਦਰਖਤ ਆ ਗਈ, ਕਦੀ ਮਾਰੂਥਲ ਆ ਗਿਆ, ਕਦੀ ਪਾਣੀ ਆ ਗਿਆ, ਕੁਝ ਆ ਗਿਆ, ਉਹ ਲੰਘੀ ਜਾ ਰਹੇ ਹੈ। ਪਰ ਜੀਵ ਅਗਿਆਨਤਾ ਦੇ ਅੰਧੇਰੇ ਵਿੱਚ ਇੰਨਾ ਸੁੱਤਾ ਪਿਆ, ਇੰਨਾ ਗਲਤਾਨ ਹੋਇਆ ਪਿਆ ਕਿ ਇਹ ਜ਼ਿੰਦਗੀ ਨੂੰ ਜੀਣਾ ਨਹੀਂ ਚਾਹੁੰਦਾ, ਜ਼ਿੰਦਗੀ ਨੂੰ ਅਜ਼ਾਈਂ ਗਵਾ ਰਿਹਾ ਹੈ। ਸਾਹਿਬ ਕਹਿੰਦੇ ਅਗਿਆਨ ਮਤੀ ਅੰਧੇਰ ਹੈ, ਬਿਨ ਪਿਰ ਦੇਖੇ ਭੁੱਖ ਨਾ ਜਾਏ। ਤੇ ਵਾਹਿਗੁਰੂ ਜੀ ਤੇਰੀ ਕਿਰਪਾ ਤੋਂ, ਤੇਰੀ ਬਖਸ਼ਿਸ਼ ਤੋਂ ਬਿਨਾਂ ਜਿਹੜੀ ਮੇਰੇ ਅੰਦਰ ਭੁੱਖ ਲੱਗੀ ਹੈ ਨਾ, ਹੁਣ ਭੁੱਖ ਵੀ ਦੋ ਤਰ੍ਹਾਂ ਦੀ ਹੈ। ਇੱਕ ਭੁੱਖ ਹੈ ਬਾਹਰ ਦੇ ਪਦਾਰਥਾਂ ਦੀ, ਜਿਹਦੇ ਬਾਰੇ ਆਪਾਂ ਨੂੰ ਮਹਾਰਾਜ ਜੀ ਨੇ ਕਿਰਤੀ ਬਣਾਇਆ। ਮੈਂ ਕੱਲ ਵੀ ਬੇਨਤੀ ਕਰ ਰਿਹਾ ਸੀ, ਸਿੱਖ ਮੰਗਤਾ ਨਹੀਂ ਹੈ, ਸਿੱਖ ਕਿਰਤੀ ਹੈ। ਉਹ ਜਿੱਥੇ ਕਿਰਤ ਕਰਕੇ ਆਪਣਾ ਪੇਟ ਪਾਲਦਾ, ਉੱਥੇ ਗੁਰੂ ਦੇ ਦਰ ਤੇ ਦਸਵੰਧ ਰੱਖ ਕੇ ਦੂਜਿਆਂ ਲਈ ਵੀ ਲੰਗਰ ਲਾਉਂਦਾ। ਇਹ ਸਿੱਖ ਦੇ ਹਿੱਸੇ ਆਈ ਹੈ। ਦੂਜੀ ਭੁੱਖ ਪਰਮੇਸ਼ਰ ਦੇ ਨਾਮ ਦੀ, ਸਾਚੇ ਨਾਮ ਕੀ ਲਾਗੈ ਭੂਖ। ਹੁਣ ਤੁਹਾਨੂੰ ਭੁੱਖ ਲੱਗੀ ਹੈ, ਤੁਸੀਂ ਤਾਂ ਹੀ ਆਏ ਹੋ ਨਾ। ਤੇ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਉਹ ਫਿਰ ਕਹਿ ਕੇ ਵੀ ਮੁੱਕਰ ਜਾਂਦੇ, ਕਹਿੰਦੇ ਨਹੀਂ ਅੱਜ ਮੇਰੇ ਕੋਲ ਸਮਾਂ ਨਹੀਂ, ਅੱਜ ਮੈਂ ਜਾ ਨਹੀਂ ਸਕਦਾ, ਤੂੰ ਜਾਇਆ, ਤੂੰ ਮੱਥਾ ਟੇਕਿਆ। ਜਾਂ ਬਹੁਤੀ ਵਾਰ ਬੰਦਾ ਕਹਿੰਦਾ ਮੇਰਾ ਮਨ ਨਹੀਂ ਹੈ। ਤੇ ਬਹੁਤੀ ਵਾਰ ਇੱਕ ਹੋਰ ਹੋ ਜਾਂਦਾ, ਬੱਚੇ ਮਾਂ-ਬਾਪ ਨੂੰ ਲੈ ਆਉਂਦੇ ਆ, ਮਾਂ-ਬਾਪ ਗੁਰਦੁਆਰੇ ਮੱਥਾ ਟੇਕ ਜਾਂਦੇ, ਉਹ ਗੱਡੀ 'ਚ ਬੈਠੇ ਰਹਿੰਦੇ ਆ ਕਿ ਬਾਪੂ ਤੂੰ ਮੱਥਾ ਟੇਕਿਆ ਬਸ ਮੈਂ, ਮੈਂ ਨਹੀਂ ਜਾ ਸਕਦਾ। ਕਿਉਂ? ਇੱਕ ਨੂੰ ਭੁੱਖ ਲੱਗੀ ਹੈ, ਇੱਕ ਨੂੰ ਭੁੱਖ ਨਹੀਂ ਲੱਗੀ। ਜੇ ਬਾਹਰੀ ਤੌਰ ਤੇ ਸਾਨੂੰ ਤਨ ਨੂੰ ਭੁੱਖ ਲੱਗਦੀ ਹੈ ਨਾ, ਅਸੀਂ ਭੋਜਨ ਦੇ ਕੋਲੇ ਜਾਂਦੇ ਹਾਂ, ਤੇ ਜੇ ਸਾਡੀ ਆਤਮਾ ਨੂੰ ਭੁੱਖ ਲੱਗਦੀ ਹੈ, ਅਸੀਂ ਭਜਨ ਦੇ ਕੋਲੇ ਜਾਂਦੇ ਹਾਂ। ਦੋਨੋਂ ਚੀਜ਼ਾਂ ਬਹੁਤ ਜ਼ਰੂਰੀ ਨੇ, ਭੋਜਨ ਅਤੇ ਭਜਨ। ਤੇ ਗੁਰੂ ਪਿਤਾ ਜੀ ਨੇ ਕਿਰਪਾ ਕੀਤੀ, ਸਾਹਿਬ ਕਹਿੰਦੇ ਅਗਿਆਨ ਮਤੀ ਅੰਧੇਰ ਹੈ, ਬਿਨ ਪਿਰ ਦੇਖੇ ਭੁੱਖ ਨਾ ਜਾਏ। ਵਾਹਿਗੁਰੂ ਜੀ ਤੇਰੇ ਨਾਮ ਤੋਂ ਬਿਨਾਂ, ਤੇਰੇ ਗਿਆਨ ਤੋਂ ਬਿਨਾਂ, ਤੇਰੀ ਸੋਝੀ ਤੋਂ ਬਿਨਾਂ ਜਿਹੜੀ ਆ ਬਾਹਰ ਦੀ ਭੁੱਖ ਲੱਗੀ ਪਈ ਆ ਤਮਾਂ ਦੀ, ਉਹ ਕਦੀ ਮਿਟ ਨਹੀਂ ਸਕਦੀ, ਉਹ ਤੁਸੀਂ ਮਿਟਾ ਸਕਦੇ ਹੋ। ਆਵੋ ਮਿਲੋ ਸਹੇਲੀ ਹੋ, ਮੈਂ ਪਿਰ ਦੇਹੁ ਮਿਲਾਏ। ਹੇ ਮੇਰੀ ਸਤਸੰਗੀ ਸਹੇਲੀਓ, ਜੀਵ ਰੂਪੀ ਇਸਤਰੀਓ, ਤੁਸੀਂ ਆਉਣਾ ਕਰੋ ਤੇ ਆ ਕੇ ਕੀ ਕਰੋ? ਕਹਿੰਦੇ ਮੇਰਾ ਪਤੀ ਮੇਰੇ ਨਾਲ ਮਿਲਾ ਦਿਓ। ਭਾਵ ਕਿ ਸੰਤ ਸੱਜਣੋ ਤੁਸੀਂ ਵਿਚੋਲੇ ਬਣੋ, ਵਿਚੋਲੇ ਬਣ ਕੇ ਜਿਹੜੀ ਮੇਰੀ ਆਤਮਾ ਹੈ ਨਾ ਉਹ ਪਰਮੇਸ਼ਰ ਪ੍ਰਮਾਤਮਾ ਦੇ ਨਾਲ ਮਿਲਾਉਣੀ ਕਰੋ। ਪੂਰੇ ਭਾਗ ਸਤਿਗੁਰ ਮਿਲੈ ਫਿਰ ਪਾਇਆ ਸੱਚ ਸਮਾਏ। ਕਹਿੰਦੇ ਪੂਰੇ ਭਾਗਾਂ ਦੇ ਨਾਲ, ਵੱਡਿਆਂ ਭਾਗਾਂ ਦੇ ਨਾਲ ਸਤਿਗੁਰੂ ਮਿਲਦਾ ਹੈ, ਤੇ ਜਦੋਂ ਸਤਿਗੁਰੂ ਮਿਲਦਾ ਹੈ ਤੇ ਜੀਵ ਸੱਚ ਦੇ ਵਿੱਚ ਸਮਾਉਂਦਾ ਹੈ। ਹੁਣ ਸਤਿਗੁਰ ਮਿਲਿਆ ਬਾਬਾ ਅਮਰਦਾਸ ਜੀ ਨੂੰ ਤੇ ਬਾਬਾ ਤੋਂ ਗੁਰੂ ਬਣ ਗਏ। ਸਤਿਗੁਰੂ ਮਿਲਿਆ ਭਾਈ ਜੇਠਾ ਜੀ ਨੂੰ, ਭਾਈ ਜੇਠਾ ਤੋਂ ਸ੍ਰੀ ਗੁਰੂ ਰਾਮਦਾਸ ਬਣ ਗਏ। ਸਤਿਗੁਰ ਮਿਲਿਆ ਹਰਕ੍ਰਿਸ਼ਨ ਨੂੰ ਤੇ ਹਰਕ੍ਰਿਸ਼ਨ ਸਾਹਿਬ ਤੋਂ ਸਤਿਗੁਰੂ ਸ੍ਰੀ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਬਣ ਗਏ, ਬਾਲਾ ਪ੍ਰੀਤਮ ਬਣ ਗਏ। ਜਦੋਂ ਸਤਿਗੁਰ ਦੀ ਜੋਤ ਅੰਦਰ ਜਗੀ, ਮਾਨੋ ਇੱਕ ਜਗਦੇ ਹੋਏ ਦੀਵੇ ਤੋਂ ਦੂਸਰਾ ਦੀਵਾ ਜਗਣਾ ਸ਼ੁਰੂ ਹੋ ਗਿਆ। ਕਹਿੰਦੇ ਉਸੇ ਤਰ੍ਹਾਂ ਮਾਲਕ ਜੀ ਜਦੋਂ ਤੇਰੀ ਵਿਚਾਰ ਮੇਰੇ ਹਿਰਦੇ ਵਿੱਚ ਆਈ ਨਾ ਤੇ ਮੇਰੇ ਅੰਦਰ ਗਿਆਨ ਪ੍ਰਗਟ ਹੋਇਆ ਤੇ ਮੈਂ ਸੁਹਾਗਣੀ ਬਣ ਗਈ। ਸੁਹਾਗਣੀ। ਹੁਣ ਬਾਹਰ ਦੀ ਦੁਨੀਆ ਵਿੱਚ ਆਪਾਂ ਸੁਹਾਗਣ ਕਿਹਨੂੰ ਕਹਿੰਦੇ ਆ? ਜਿਹਦਾ ਪਿਰ ਜੀਂਦਾ, ਪਤੀ ਜੀਂਦਾ। ਕਿਉਂ ਕਹਿੰਦੇ ਸੁਹਾਗਣ ਹੈ? ਤੇ ਜਿਹਦਾ ਪੈਰ ਪਤੀ ਮਰ ਜਾਂਦਾ ਹੈ ਉਹਨੂੰ ਫਿਰ ਸਮਾਜ ਦੁਹਾਗਣ ਜਾਂ ਅਭਾਗਣ ਤੇ ਜਾਂ ਵਿਧਵਾ ਕਹਿੰਦਾ। ਫਿਰ ਉਹਦੇ ਪਹਿਰਾਵੇ ਵੀ ਬਦਲ ਜਾਂਦੇ ਆ। ਮੰਨ ਲਓ ਜੇ ਏਦਾਂ ਦੀ ਬੱਚੀ ਭੈਣ ਹਾਰ ਸ਼ਿੰਗਾਰ ਵੀ ਕਰ ਲਵੇ ਨਾ ਤੇ ਦੁਨੀਆ ਦੇ ਲੋਕ ਕੀ ਕਹਿੰਦੇ ਆ? ਕਹਿੰਦੇ ਵੇਖੋ ਇਹਦਾ ਕੰਨ ਤੇ ਨਹੀਂ, ਹਾਰ ਸ਼ਿੰਗਾਰ ਪਤਾ ਨਹੀਂ ਕਿਹਦੇ ਲਈ ਕਰਦੀ ਹੈ। ਭਾਵ ਕਿ ਇੱਕ ਬੰਦਾ ਘਰ ਵਿੱਚੋਂ ਗਿਆ ਤੇ ਲੋਕਾਂ ਦਾ ਦੇਖਣ ਦਾ ਨਜ਼ਰੀਆ ਵੀ ਬਦਲ ਗਿਆ। ਕੱਪੜੇ ਉਹ ਭੈਣ ਬੱਚੀ ਪਹਿਲਾਂ ਵੀ ਪਾਉਂਦੀ ਸੀ, ਕੱਪੜੇ ਉਹ ਅੱਜ ਵੀ ਪਾਉਂਦੀ ਹੈ, ਪਰ ਜਦ ਤੱਕ ਉਹਦਾ ਮਾਲਕ ਸੀ ਉਦੋਂ ਤੱਕ ਹਰੇਕ ਚੀਜ਼ ਉਹਦੇ ਮਾਲਕ ਦੇ ਨਾਲ ਲਗਾ ਕੇ ਦੇਖੀ ਜਾਂਦੀ ਸੀ। ਅੱਜ ਮਾਲਕ ਨਹੀਂ ਹੈ, ਅੱਜ ਜੇ ਕਦੀ ਉਹ ਬੈਠੀ ਹੱਸ ਵੀ ਪੈਂਦੀ ਹੈ ਨਾ ਤੇ ਦੁਨੀਆ ਦੇ ਲੋਕ ਕਹਿੰਦੇ ਦੇਖੋ ਪਤੀ ਇਹਦਾ ਹੈ ਨਹੀਂ, ਹੱਸੀ ਜਾ ਰਹੀ ਹੈ। ਉਹਦੇ ਹੱਸਣ ਤੇ ਪਾਬੰਦੀ, ਉਹਦੇ ਬੋਲਣ ਤੇ ਪਾਬੰਦੀ, ਉਹਦੇ ਦੇਖਣ ਤੇ ਪਾਬੰਦੀ ਤੇ ਉਹਦੇ ਤਨ ਦੇ ਸ਼ਿੰਗਾਰ ਤੇ ਪਾਬੰਦੀ। ਇੱਕ ਜੀਵ ਘਰ ਵਿੱਚੋਂ ਜਾਣ ਦੇ ਨਾਲ। ਤੇ ਕਹਿੰਦੇ ਮਾਲਕ ਜੀ ਜਿਹੜੇ ਹਿਰਦੇ ਵਿੱਚ ਤੇਰੀ ਯਾਦ ਹੀ ਨਹੀਂ ਵਸੀ, ਅਸੀਂ ਸੁਹਾਗਣਾ ਕਿਵੇਂ ਆ? ਅਸੀਂ ਤਾਂ ਦੁਹਾਗਣਾ ਵਾ। ਕਿਉਂ ਕਦੀ ਕਦੀ ਤੇਰੀ ਯਾਦ ਨਹੀਂ ਟਿਕੀ ਹਿਰਦੇ ਵਿੱਚ ਆ ਕੇ, ਕਦੀ ਮਿਲਾਪ ਹੀ ਨਹੀਂ ਹੋਇਆ, ਕਦੀ ਤੇਰੇ ਦਰਸ਼ਨਾਂ ਦੀ ਭੁੱਖ ਅੰਦਰ ਪੈਦਾ ਹੀ ਨਹੀਂ ਹੋਈ, ਜ਼ਿੰਦਗੀ ਲੰਘ ਗਈ ਬਸ। ਸੇ ਸਹੀਆਂ ਸੁਹਾਗਣੀ ਜਿਨ ਕੋ ਨਦਰ ਕਰੇ। ਮੇਰੇ ਮਾਲਕ ਜੀ ਜਿਨ੍ਹਾਂ ਤੇ ਤੂੰ ਨਦਰ ਕਰਦਾ ਹੈ ਨਾ, ਤੂੰ ਮਿਹਰ ਕਰਦਾ ਹੈ, ਅਸਲ ਉਹ ਸੁਹਾਗਣਾ ਬਣ ਜਾਂਦੀਆਂ ਨੇ, ਭਾਵ ਕਿ ਭਾਗਾਂ ਵਾਲੀਆਂ ਬਣ ਜਾਂਦੀਆਂ ਨੇ। ਖਾਸਮ ਪਛਾਣੈ ਆਪਣਾ।
ਹੁਣ ਇੱਕ ਇੱਕ ਵਿਚਾਰ ਇੱਥੇ ਮੈਂ ਹੋਰ ਕਰਾਂਗਾ। ਇੱਕ ਤਾਂ ਦੁਹਾਗਣਾ ਉਹਨਾਂ ਨੂੰ ਕਹਿ ਦਿੱਤਾ ਜਿਨ੍ਹਾਂ ਦੇ ਪਤੀ ਦੁਨੀਆ ਤੋਂ ਚਲੇ ਗਏ, ਤੇ ਇੱਕ ਇਹਨਾਂ ਨੇ ਮਾਇਆ ਵਿਹੜਿਆਂ ਕੰਮਾਂ ਦੇ ਵਿੱਚ ਪੈ ਕਰਕੇ ਜੀਂਦੇ ਜੀ ਪਤੀ ਨੂੰ ਜਾਂ ਪਤਨੀ ਤੋਂ ਦੂਰ ਕਰ ਦਿੱਤਾ। ਇੱਕ ਰਿਸ਼ਤਾ ਤਾਂ ਮੌਤ ਹੋ ਗਈ ਤਾਂ ਖਤਮ ਹੋ ਗਿਆ, ਇੱਕ ਰਿਸ਼ਤਾ ਆਪ ਹੁਦਰੀਆਂ ਕਰਕੇ ਖਤਮ ਹੋ ਗਿਆ ਕਿ ਮੇਰੇ ਇਹਦੇ ਨਾਲ ਵਿਚਾਰ ਨਹੀਂ ਮਿਲਦੇ, ਮੈਂ ਇਹਦੇ ਤੋਂ ਵੱਖਰਾ ਰਹਿਣਾ, ਇਹ ਵੱਖਰਾ ਰਵੇ ਮੈਂ ਵੱਖਰਾ ਰਵਾਂ। ਹੁਣ ਦੋਨਾਂ ਦੇ ਵਿਚਾਰ ਨਹੀਂ ਮਿਲੇ। ਬਹੁਤੀ ਵਾਰ ਜਿਸ ਨਰ ਅਤੇ ਮਾਦਾ ਨੇ ਗੁਰੂ ਦੀ ਹਜ਼ੂਰੀ ਵਿੱਚ ਲਾਵਾਂ ਲਈਆਂ ਹੁੰਦੀਆਂ, ਇੱਕੋ ਜੋੜੀ ਨੇ ਉਹੀ ਪਰਕਰਮਾ ਗੁਰੂ ਦੀ ਕੀਤੀ ਹੁੰਦੀ ਹੈ। ਅਰਦਾਸਾਂ ਦੇ ਵਿੱਚ ਉਹ ਬੱਚਾ ਬੱਚੀ ਖੜੇ ਹੁੰਦੇ ਐ, ਪਰ ਸਮਾਂ ਪਾ ਕੇ ਵਿਚਾਰ ਨਹੀਂ ਮਿਲਦੇ। ਕੌਮ ਨੇ ਇੱਕ ਕਰਨਾ ਚਾਹਿਆ ਸੀ, ਕੌਮ ਨੇ ਇਕੱਠੇ ਬਿਠਾਇਆ ਸੀ। ਹੁਣ ਲਾਵਾਂ ਵੱਖੋ ਵੱਖ ਥੋੜੀ ਹੁੰਦੀਆਂ। ਹੁਣ ਮੁਸਲਮਾਨਾਂ ਦੀ ਕੀ ਮਰਜ਼ਾਦਾ ਹੈ? ਬੱਚੀ ਅੱਡ ਬੈਠੀ ਹੈ, ਲਾੜਾ ਅੱਡ ਬੈਠਾ ਹੈ। ਕਾਜੀ ਹੈ ਜਿਹੜਾ ਉਹ ਲਾੜੇ ਕੋਲੇ ਜਾਂਦਾ, ਕਦੀ ਬੱਚੀ ਕੋਲੇ ਜਾਂਦਾ, ਉਹ ਆਪਣੇ ਅੰਦਰ ਬੈਠੀ ਹੈ। ਉੱਥੇ ਜਾ ਕੇ ਬੱਚੀ ਤੋਂ ਕੁਝ ਵਾਅਦੇ ਲਏ ਜਾਂਦੇ ਆ, ਇੱਧਰ ਲੜਕੇ ਤੋਂ ਵਾਅਦੇ ਲਏ ਜਾਂਦੇ ਆ। ਦੋਨਾਂ ਵਾਅਦਿਆਂ ਨੂੰ ਅੱਲਾ ਨੂੰ ਹਾਜ਼ਰ ਜਾਣ ਕੇ ਨਿਭਾਇਆ ਜਾਂਦਾ ਹੈ। ਤੇ ਫਿਰ ਬੱਚੀ ਤੋਂ ਇੱਕ ਪ੍ਰਣ ਲਿਆ ਜਾਂਦਾ ਹੈ ਕਿ ਆਹ ਆਹ ਚੀਜ਼ ਤੈਨੂੰ ਕਬੂਲ ਹੈ? ਉਹ ਕਹਿੰਦੀ ਹਾਂ ਮੈਨੂੰ ਕਬੂਲ ਹੈ। ਪਰ ਇੱਥੇ ਸਾਡੇ ਤੇ ਵੇਖੋ ਕਿੱਡੀ ਕਿਰਪਾ ਕੀਤੀ। ਮੁਸਲਮਾਨੀ ਸ਼ਰ੍ਹਾ ਵਿੱਚ ਅੱਜ ਵੀ ਬੱਚੀ ਨਿਕਾਹ ਦੇ ਸਮੇਂ ਲਾੜੇ ਦੇ ਨਾਲ ਨਹੀਂ ਬੈਠ ਸਕਦੀ, ਉਹ ਵੱਖਰੀ ਹੈ, ਲਾੜਾ ਵੱਖਰਾ ਹੈ। ਪਰ ਇੱਥੇ ਜੇ ਲੜਕਾ ਗੁਰੂ ਦੇ ਸਨਮੁਖ ਬੈਠਾ, ਨਾਲ ਲੜਕੀ ਵੀ ਬੈਠੀ ਹੈ। ਐਡਾ ਵੱਡਾ ਗੁਰੂ ਕਿੱਥੋਂ ਮਿਲੇਗਾ? ਜੇ ਅਰਦਾਸ ਦੇ ਵਿੱਚ ਲਾੜਾ ਖੜਾ ਹੁੰਦਾ, ਲਾੜੀ ਵੀ ਖੜੀ ਹੁੰਦੀ ਹੈ। ਜੇ ਪਰਕਰਮਾ ਲਾੜਾ ਕਰਦਾ ਹੈ ਤੇ ਪਰਕਰਮਾ ਲਾੜੀ ਵੀ ਕਰਦੀ ਹੈ। ਜੇ ਅਰਦਾਸ ਵਿੱਚ ਲਾੜੇ ਦਾ ਨਾਮ ਲਿਆ ਜਾਂਦਾ ਹੈ ਤੇ ਨਾਮ ਲਾੜੀ ਦਾ ਵੀ ਲਿਆ ਜਾਂਦਾ ਹੈ। ਭਾਵ ਕਿ ਗੁਰੂ ਨੇ ਨਰ ਅਤੇ ਮਾਦਾ ਨੂੰ ਇਕੱਠੇ ਰੱਖਿਆ, ਵਿਤਕਰਾ ਨਹੀਂ ਕੀਤਾ ਇੱਥੇ ਕਿ ਨਹੀਂ ਭਾਈ ਤੁਸੀਂ ਔਰਤ ਹੋ, ਤੁਹਾਡੇ ਵਿੱਚ ਰੂਹ ਨਹੀਂ ਹੈ, ਤੁਹਾਡੇ ਵਿੱਚ ਆਤਮਾ ਨਹੀਂ ਹੈ, ਤੁਸੀਂ ਮੁਕਤ ਨਹੀਂ ਹੋ ਸਕਦੇ। ਕਹਿੰਦੇ ਨਹੀਂ, ਇੱਥੇ ਵਿਤਕਰਾ ਹੀ ਨਹੀਂ ਹੈ ਕੋਈ। ਆ ਤੁਹਾਡੇ ਸਾਹਮਣੇ ਮਸਜਿਦ ਹੈ, ਇੱਕ ਵੀ ਔਰਤ ਵਿਖਾ ਦਿਓ ਕੋਈ ਇੱਥੇ ਨਮਾਜ਼ ਅਦਾ ਕਰਦੀ ਮੈਨੂੰ। ਅੱਜ ਤੱਕ ਵੀ। ਭਾਵਾਂ ਕਿ ਲੋਕ ਕਹਿੰਦੇ ਪੜ੍ਹ ਲੈ ਕੇ ਜ਼ਮਾਨਾ ਗਾਂਹ ਵਧੂ ਹੋ ਗਿਆ, ਪਰ ਧਰਮ ਦੀਆਂ ਮਰਯਾਦਾਵਾਂ, ਧਰਮ ਦੀਆਂ ਕੰਡੀਸ਼ਨਾਂ ਅੱਜ ਤੱਕ ਵੀ ਕਈ ਥਾਵਾਂ ਤੇ ਲਾਗੂ ਨੇ। ਇੱਥੇ ਵੇਖੋ ਭੈਣਾਂ ਵੀ ਬੈਠੀਆਂ, ਮਾਵਾਂ ਵੀ ਬੈਠੀਆਂ ਤੇ ਅਸੀਂ ਵੀ ਬੈਠੇ ਹਾਂ, ਕੋਈ ਵਿਤਕਰਾ ਨਹੀਂ ਹੈ। ਫਿਰ ਇਹ ਨਹੀਂ ਹੈ ਕਿ ਮਰਦ ਉੱਚਾ ਬੈਠਾ ਤੇ ਔਰਤ ਨੀਵੀਂ ਬੈਠੀ ਹੈ, ਸਾਰੇ ਇੱਕੋ ਦਰੀਆਂ ਇੱਕੋ ਟਾਟਾਂ ਤੇ ਬੈਠੇ ਨੇ। ਇਹ ਮਰਯਾਦਾ, ਇਹ ਸਿਧਾਂਤ ਤੁਹਾਨੂੰ ਕੇਵਲ ਤੇ ਕੇਵਲ ਗੁਰੂ ਨਾਨਕ ਪਿਤਾ ਦੇ ਦਰ ਤੇ ਹੀ ਮਿਲੇਗਾ, ਹੋਰ ਕਿਤੇ ਨਹੀਂ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਖਸਮ ਪਛਾਣੈ ਆਪਣਾ। ਹੁਣ ਬਹੁਤੀ ਵਾਰ ਖਸਮ ਦੀ ਪਹਿਚਾਣ ਵੀ ਨਹੀਂ ਹੁੰਦੀ। ਹੁਣ ਪਹਿਚਾਣ ਨਹੀਂ ਹੈ ਨਾ, ਤਾਂ ਹੀ ਤਲਾਕ ਦੀ ਨੌਬਤ ਆ ਗਈ।
ਜੇ ਪਹਿਚਾਣ ਹੁੰਦੀ ਫਿਰ ਤਾਂ ਦੋਨੇ ਜੀ ਇੱਕ ਹੁੰਦੇ, ਮਿਲ ਜਾਂਦੇ ਤੇ ਮਿਲ ਕੇ ਪਰਿਵਾਰ ਨੂੰ ਅੱਗੇ ਲੈ ਕੇ ਜਾਂਦੇ ਤੇ ਬੱਚਿਆਂ ਦੀ ਪਰਵਰਿਸ਼ ਕਰਦੇ। ਪਰ ਹੁਣ ਪਹਿਚਾਣ ਨਹੀਂ ਹੈ, ਇੱਕ ਦੂਜੇ ਤੇ ਭਰੋਸਾ ਨਹੀਂ ਹੈ, ਬੇਯਕੀਨੀ ਹੈ। ਉਹ ਆਪਣੀ ਜ਼ਿੰਦਗੀ ਆਪਣੇ ਦਾਅਵੇ ਤੇ ਜੀ ਰਿਹਾ, ਉਹ ਆਪਣੀ ਜ਼ਿੰਦਗੀ ਆਪਣੇ ਦਾਅਵੇ ਤੇ ਜੀ ਰਹੀ ਹੈ। ਉਸੇ ਤਰ੍ਹਾਂ ਸਾਡੀ ਆਤਮਾ ਨੂੰ ਵੀ ਪਰਮਪਤੀ ਪਰਮੇਸ਼ਰ ਪਰਮਾਤਮਾ ਦੀ ਪਹਿਚਾਣ ਨਹੀਂ ਹੈ। ਇਹ ਵੀ ਫਿਰ ਸਾਰੀ ਜ਼ਿੰਦਗੀ ਆਪ ਹੁਦਰੀਆਂ ਕਰਦੀ ਹੈ, ਉੱਥੇ ਜਾ ਕਦੀ, ਉੱਥੇ ਜਾ ਕਦੀ, ਉਹ ਕਰ ਉਹ ਕਰ। ਕਿਉਂ? ਖਸਮ ਦੀ ਪਹਿਚਾਣ ਨਹੀਂ ਹੈ। ਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਖਸਮ ਪਛਾਣੈ ਆਪਣਾ। ਹੁਣ ਤੈਨੂੰ ਖਸਮ ਦੀ ਪਹਿਚਾਣ ਆ ਗਈ, ਪਤਾ ਲੱਗ ਗਿਆ। ਤੇ ਕਰਨਾ ਕੀ ਹੈ? ਤਨ ਮਨ ਆਗੈ ਦੇ। ਹੁਣ ਆਪਣਾ ਤਨ ਵੀ ਤੇ ਆਪਣਾ ਮਨ ਵੀ ਆਪਣੇ ਮਾਲਕ ਦੇ ਅੱਗੇ ਭੇਟ ਕਰਦੇ। ਮੱਥਾ ਕਿਹਨੂੰ ਟੇਕਿਆ ਜਾਂਦਾ ਹੈ? ਜਿਹੜਾ ਆਪਣੇ ਤੋਂ ਵੱਡਾ ਹੋਵੇ। ਪਰਕਰਮਾ ਕਿਹਦੀ ਕੀਤੀ ਜਾਂਦੀ ਹੈ? ਜਿਹੜਾ ਆਪਣੇ ਤੋਂ ਵੱਡਾ ਹੋਵੇ। ਦਰਸ਼ਨੀ ਭੇਟਾ ਕਿਹਨੂੰ ਦਿੱਤੀ ਜਾਂਦੀ ਹੈ? ਜਿਹੜਾ ਆਪਣੇ ਤੋਂ ਬਹੁਤ ਸਤਿਕਾਰਯੋਗ ਹੋਵੇ। ਅਰਦਾਸ ਕਿਹਦੇ ਅਗਾੜੀ ਕੀਤੀ ਜਾਂਦੀ ਹੈ? ਜਿਹਨੂੰ ਰੱਬ ਰੱਬ ਦਾ ਲਕਬ ਦਿੱਤਾ ਗਿਆ ਹੋਵੇ। ਕਿੰਨੇ ਗੁਣ, ਕਿੱਡੀ ਬਖਸ਼ਿਸ਼। ਤੇ ਇਹ ਸਾਰੇ ਕੰਮ ਆਪਾਂ ਕਰਦੇ ਹਾਂ, ਮੱਥਾ ਵੀ ਟੇਕਦੇ ਹਾਂ। ਫਿਰ ਸਿਰ, ਅੱਗੇ ਬਜ਼ੁਰਗ ਨੇ ਘਰ ਵਿੱਚ ਆਉਣਾ ਤੇ ਮਾਵਾਂ ਭੈਣਾਂ ਬੱਚੀਆਂ ਨੇ ਸਭ ਤੋਂ ਪਹਿਲਾਂ ਚੁੰਨੀ ਲੱਭਣੀ ਕਿ ਬਾਪੂ ਘਰੇ ਆ ਗਿਆ, ਹੁਣ ਸਿਰ ਕੱਜ ਲਈਏ। ਕਿਉਂ? ਬਜ਼ੁਰਗ ਵੱਡਾ। ਤੇ ਇੱਥੇ ਸਾਡੇ ਲਈ ਕੌਣ ਵੱਡਾ? ਸਭ ਤੇ ਵੱਡਾ ਸਤਿਗੁਰੂ ਨਾਨਕ। ਇਹ ਗੁਰੂ ਵੱਡਾ ਤਾਂ ਹੀ ਅਸੀਂ ਸਿਰ ਢੱਕਦੇ ਹਾਂ ਨਾ। ਇੱਥੇ ਗੁਰੂ ਦੇ ਕੋਲੇ ਆਪਾਂ ਆਏ ਆ, ਇੱਥੇ ਆਪਾਂ ਸਿਰ ਤੇ ਕੋਈ ਰੁਮਾਲ ਬੰਨ੍ਹਦਾ, ਕੋਈ ਦਸਤਾਰ ਸਜਾਉਂਦਾ, ਕੋਈ ਚੁੰਨੀ ਲੈਂਦਾ, ਕੋਈ ਪਟਕਾ ਬੰਨ੍ਹਦਾ। ਕਿਉਂ? ਸਾਡਾ ਗੁਰੂ ਸਾਡੇ ਤੋਂ ਵੱਡਾ ਹੈ। ਆਪਣੇ ਤੋਂ ਵੱਡੇ ਅੱਗੇ ਸਿਰ ਨੰਗਾ ਕਰਕੇ ਨਹੀਂ ਜਾਇਆ ਜਾਂਦਾ, ਆਪਣੇ ਮੁਰਸ਼ਿਦ ਦੇ ਅੱਗੇ ਸਿਰ ਨੰਗਾ ਕਰਕੇ ਨਹੀਂ ਜਾਇਆ ਜਾਂਦਾ, ਆਪਣੇ ਉਸਤਾਦ ਦੇ ਅੱਗੇ ਸਿਰ ਨੰਗਾ ਤੇ ਉੱਚਾ ਕਰਕੇ ਨਹੀਂ ਜਾਇਆ ਜਾਂਦਾ, ਕਿਉਂਕਿ ਇਹ ਚੇਲੇ ਅਤੇ ਗੁਰੂ ਦੀ ਮਰਿਆਦਾ ਹੈ। ਅੱਜ ਤੱਕ ਵੀ ਕਿਤੇ ਵੀ ਤੁਸੀਂ ਜਾਓ ਤੁਹਾਨੂੰ ਗੁਰ ਅਸਥਾਨ ਮਿਲੇਗਾ। ਜਿਹੜੇ ਅਹਿਸਾਸ ਲੈ ਕੇ ਚੱਲਦੇ ਨੇ ਕਿ ਮੇਰਾ ਗੁਰੂ ਬਹੁਤ ਵੱਡਾ ਹੈ, ਉਹ ਰੱਬ ਦਾ ਸਰੂਪ ਹੈ, ਫਿਰ ਉਹ ਸਿਰ ਕੱਜ ਕੇ ਜਾਂਦੇ ਨੇ। ਪਰ ਮੰਦਰ ਵਿੱਚ ਨਹੀਂ ਹੈ, ਉਹ ਤੇ ਜਿੱਦਾਂ ਜਾਓ ਉਹਦੇ ਮੱਥਾ ਟੇਕ ਕੇ ਆ ਜਾਓ। ਕਿਉਂ? ਕਿਸੇ ਦੀ ਭਾਵਨਾ ਬਣੀ ਹੈ, ਕਿਸੇ ਦੀ ਭਾਵਨਾ ਨਹੀਂ ਬਣੀ। ਪਰ ਇੱਥੇ ਜਿੰਨੇ ਵੀ ਅੰਦਰ ਸੰਗਤ ਬੈਠੀ ਹੈ, ਸਾਰਿਆਂ ਦੇ ਤੁਹਾਨੂੰ ਸਿਰ ਕੱਜੇ ਮਿਲਣਗੇ, ਕਿਉਂਕਿ ਇਹ ਭਾਵ ਹੈ ਸਾਡਾ ਗੁਰੂ ਪ੍ਰਤੀ ਅਕੀਦਾ ਹੈ ਕਿ ਮਾਲਕ ਜੀ ਤੁਸੀਂ ਵੱਡੇ ਹੋ, ਅਸੀਂ ਤੁਹਾਡੇ ਤੋਂ ਛੋਟੇ ਹਾਂ, ਅਸੀਂ ਤੁਹਾਡੇ ਦਰ ਤੇ ਅਜ਼ੀਜ਼ ਮਸਕੀਨ ਤੇ ਨਿਮਾਣੇ ਬਣ ਕੇ ਆਏ ਹਾਂ, ਕਿਉਂਕਿ ਅੱਜ ਸਾਨੂੰ ਤੁਹਾਡੀ ਪਹਿਚਾਣ ਹੋ ਗਈ ਹੈ, ਪਤਾ ਲੱਗ ਗਿਆ ਤੁਹਾਡੇ ਬਾਰੇ। ਕਹਿੰਦੇ ਖਸਮ ਪਛਾਣੈ ਆਪਣਾ, ਤਨ ਮਨ ਆਗੈ ਦੇ, ਘਰ ਵਰ ਪਾਇਆ ਆਪਣਾ। ਹੁਣ ਹਿਰਦੇ ਘਰ ਦੇ ਵਿੱਚ ਹੀ ਵਰ ਮਿਲ ਗਿਆ।
ਮਾਂ-ਬਾਪ ਦੀ ਕੱਲੀ ਧੀ ਹੋਵੇ ਤੇ ਰਾਤ ਨੂੰ ਕਦੀ ਕੰਮਕਾਰ ਤੋਂ ਲੇਟ ਹੋ ਜਾਵੇ ਨਾ, ਤੇ ਮਾਂ-ਬਾਪ ਨੂੰ ਚੈਨ ਨਹੀਂ ਆਉਂਦੀ। ਕਿਉਂ? ਧੀ ਹੈ, ਘਰ ਦੀ ਇੱਜ਼ਤ ਹੈ। ਪਰ ਇੱਕ ਦਿਨ ਉਹ ਸਮਾਂ ਵੀ ਆਉਂਦਾ ਹੈ ਕਿ ਸੌ ਦੋ ਸੌ ਬੰਦਾ ਬੈਠਾ ਹੁੰਦਾ ਤੇ ਬਾਪ ਆਪ ਜਾ ਕੇ ਆਪਣੀ ਧੀ ਦਾ ਪੱਲਾ ਦੂਜੇ ਨੂੰ ਪਕੜਾ ਦਿੰਦਾ ਹੈ। ਕਮਾਲ ਦੀ ਗੱਲ ਹੈ। ਕਿੰਨਾ ਭਰੋਸਾ ਕੀਤਾ ਉਹਦੇ ਤੇ। ਅਰਬਾਂ ਖਰਬਾਂ ਦੀ ਦੁਨੀਆ, ਅਰਬਾਂ ਖਰਬਾਂ ਦੀ ਦੁਨੀਆ ਦੇ ਵਿੱਚੋਂ ਆਪਣੀ ਬੱਚੀ ਦੇ ਲਈ ਇੱਕ ਵਾਰ ਚੁਣਿਆ, ਇੱਕ ਭਰੋਸਾ ਕਰਕੇ ਚੁਣਿਆ ਨਾ। ਜੇ ਭਰੋਸਾ ਨਾ ਹੁੰਦਾ ਕਿੱਥੋਂ ਚੁਣਦੇ? ਫਿਰ ਕਿੰਨਾ ਭਰੋਸਾ ਕੀਤਾ ਕਿ ਗੁਰੂ ਪਿਤਾ ਜੀ ਨੂੰ ਸਾਖੀ ਜਾਣ ਕੇ, ਗੁਰੂ ਪਿਤਾ ਜੀ ਨੂੰ ਗਵਾਹ ਜਾਣ ਕੇ, ਗੁਰੂ ਪਿਤਾ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੱਚੇ ਦਾ ਪੱਲਾ ਆਪਣੀ ਬੱਚੀ ਦੇ ਹੱਥ ਪਕੜਾ ਦਿੱਤਾ, ਭਾਵ ਕਿ ਆਪਣੀ ਅਮਾਨਤ ਗੁਰੂ ਦੀ ਹਜ਼ੂਰੀ ਵਿੱਚ ਦੂਜੇ ਨੂੰ ਦੇ ਦਿੱਤੀ। ਤੇ ਫਿਰ ਭਰੋਸਾ ਵੀ ਦੇਖੋ, ਬਹੁਤੀ ਵਾਰ ਇੱਕ ਬੱਚੀ ਨੂੰ ਲੈਣ ਲਈ ਪੰਜ ਸੌ ਧਾੜਵੀ ਜਾਂਦਾ ਹੈ, ਜਿਹਨੂੰ ਬਰਾਤੀ ਕਹਿ ਦਿੰਦੇ ਆ, ਤਿੰਨ ਸੌ, ਚਾਰ ਸੌ, ਪੰਜ ਸੌ ਜਾਂਦਾ ਹੈ, ਤੇ ਅੱਗੋਂ ਆਉਣ ਵਾਲੀ ਧੀ ਇੱਕੋ ਹੀ ਹੈ। ਪਰ ਕਦੀ ਧੀ ਕੰਮ ਤੇ ਜਾਂਦੀ ਸੀ, ਅੱਧਾ ਘੰਟਾ ਲੇਟ ਹੋ ਜਾਂਦੀ ਸੀ, ਮਾਂ-ਬਾਪ ਨੂੰ ਚੈਨ ਨਹੀਂ ਆਉਂਦਾ। ਅੱਜ ਧੀ ਘਰੋਂ ਗਈ ਹੈ, ਪੰਦਰਾਂ ਦਿਨ ਬਾਅਦ ਫੇਰਾ ਮਾਰ ਰਹੀ ਹੈ, ਪਰ ਮਾਂ-ਬਾਪ ਨਿਸ਼ਚਿੰਤ ਹੈ, ਕੋਈ ਮਾਂ-ਬਾਪ ਨੂੰ ਉਜ਼ਰ ਨਹੀਂ ਹੈ। ਕਿਉਂ? ਜਿਹਦੇ ਲੜ ਲਾਈ ਹੈ ਨਾ, ਉਹਦੇ ਤੇ ਭਰੋਸਾ ਹੀ ਬਹੁਤ ਹੈ। ਤੇ ਫਿਰ ਬੱਚੀ ਦਾ ਵੀ ਕਿੰਨਾ ਭਰੋਸਾ ਬਣਦਾ ਹੈ। ਜੇ ਕਦੀ ਉਹ ਸਹੁਰੇ ਘਰ ਤੋਂ ਪੇਕੇ ਘਰ ਆ ਜਾਵੇ, ਇੱਕ ਦੋ ਦਿਨ ਰਹਿੰਦੀ ਹੈ, ਫਿਰ ਕਹਿੰਦੀ ਨਹੀਂ ਮੈਂ ਤਾਂ ਆਪਣੇ ਸਹੁਰੇ ਘਰ ਹੀ ਜਾਣਾ ਹੈ, ਮੇਰੇ ਤੋਂ ਬਿਨਾਂ ਬੱਚਿਆਂ ਦੀ ਪਰਵਰਿਸ਼ ਕਰਨ ਵਾਲਾ ਕੋਈ ਨਹੀਂ ਹੈ। ਭਾਵ ਕਿ ਇੱਕ ਦੂਸਰੇ ਪ੍ਰਤੀ ਭਰੋਸਾ ਬਣਿਆ, ਵਿਸ਼ਵਾਸ ਬਣਿਆ, ਸ਼ਰਧਾ ਬਣੀ। ਕਹਿੰਦੇ ਉਸੇ ਤਰ੍ਹਾਂ ਮਾਲਕ ਜੀ, ਹੁਣ ਜਦੋਂ ਮੈਂ ਤੈਨੂੰ ਆਪਣਾ ਮਾਲਕ ਬਣਾ ਲਿਆ, ਤੈਨੂੰ ਆਪਣਾ ਪਤੀ ਬਣਾ ਲਿਆ, ਘਰ ਵਰ ਪਾਇਆ ਆਪਣਾ, ਹਿਰਦੇ ਘਰ ਦੇ ਵਿੱਚ ਮੈਂ ਤੈਨੂੰ ਆਪਣਾ ਪਤੀ ਮੰਨ ਲਿਆ, ਹਉ ਹਰ ਕੀ ਬਹੁਰੀਆ, ਮੰਨ ਲਓ ਮੈਂ ਤੇਰੀ ਬਹੂ ਬਣ ਗਈ, ਵਹੁਟੀ ਬਣ ਗਈ, ਤੂੰ ਮੇਰਾ ਕੰਤ ਬਣ ਗਿਆ, ਸੁਆਮੀ ਬਣ ਗਿਆ, ਮਾਲਕ ਬਣ ਗਿਆ। ਜਿਹਦੇ ਬਾਰੇ ਪਿਤਾ ਜੀ ਕਹਿੰਦੇ ਇਹ ਸੱਚ ਸਭਨਾ ਕਾ ਖਸਮ ਹੈ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਸਭਨਾਂ ਦੀ ਗੱਲ ਹੈ। ਇਹ ਸੱਚ ਸਾਰਿਆਂ ਦਾ ਖਸਮ ਹੈ, ਸਾਰਿਆਂ ਦਾ ਆਗੂ ਹੈ, ਸਾਰਿਆਂ ਦਾ ਰਾਹ ਦਸੇਰਾ ਹੈ। ਜਿਸ ਜੀਵ ਰੂਪੀ ਇਸਤਰੀ ਨੇ ਮੰਨ ਲਿਆ, ਘਰ ਵਰ ਪਾਇਆ ਆਪਣਾ, ਹਉਮੈ ਦੂਰ ਕਰੇ, ਕਹਿੰਦੇ ਉਹਨੇ ਆਪਣੇ ਹਿਰਦੇ ਵਿੱਚੋਂ ਅਹੰਕਾਰ ਦੂਰ ਕਰ ਦਿੱਤਾ, ਹੰਗਤਾ ਦੂਰ ਕਰ ਦਿੱਤੀ। ਹੁਣ ਵੇਖੋ, ਬਾਹਰੀ ਤੌਰ ਤੇ ਜੋ ਬੱਚੀ ਨੂੰ ਲਾਡ ਪਿਆਰ ਪੇਕੇ ਘਰ ਮਿਲਦਾ ਹੈ ਨਾ, ਉਹ ਸਹੁਰੇ ਘਰ ਨਹੀਂ ਮਿਲਦਾ। ਕੁਝ ਚੀਜ਼ਾਂ ਬੱਚੀ ਨੂੰ ਸਹੁਰੇ ਘਰ ਦੇ ਵਿੱਚ ਐਡਜਸਟ ਹੋਣ ਦੇ ਲਈ ਛੱਡਣੀਆਂ ਪੈਂਦੀਆਂ। ਹੋ ਸਕਦਾ ਮਾਂ ਦੇ ਘਰੇ ਉਹ ਲੇਟ ਵੀ ਉੱਠੇ ਤੇ ਮਾਂ ਕੁਝ ਨਹੀਂ ਕਹਿੰਦੀ, ਪਰ ਇਹ ਆਦਤ ਉਹਦੀ ਸਹੁਰੇ ਘਰ ਨਹੀਂ ਜੇ ਗਿਣੀ ਜਾਂਦੀ।
ਪੇਕੇ ਘਰ ਕੰਮ ਕਰੇ ਜਾਂ ਨਾ ਕਰੇ ਫਿਰ ਵੀ ਮਾਂ ਕਰ ਲੈਂਦੀ ਹੈ, ਪਰ ਸਹੁਰੇ ਘਰ ਇਹ ਚੀਜ਼ ਨੂੰ ਨਹੀਂ ਦੇਖਿਆ ਜਾਂਦਾ। ਹੁਣ ਉੱਥੇ ਕੁਝ ਚੀਜ਼ਾਂ ਛੱਡਣੀਆਂ ਪੈਂਦੀਆਂ ਬੱਚੀ ਤੋਂ, ਆਪਣਾ ਆਲਸ ਛੱਡਣਾ ਪੈਂਦਾ, ਆਪਣੇ ਮਾਂ-ਬਾਪ ਦਾ ਭਾਵ ਛੱਡ ਕੇ ਸੱਸ ਸਹੁਰੇ ਪ੍ਰਤੀ ਪੈਦਾ ਕਰਨਾ ਪੈਂਦਾ, ਆਪਣੇ ਭੈਣਾਂ ਭਰਾਵਾਂ ਵਾਲਾ ਪਿਆਰ ਬਦਲ ਕੇ ਦੇਰ ਜੇਠਾਂ ਦੇ ਵਿੱਚ ਪੈਦਾ ਕਰਨਾ ਪੈਂਦਾ। ਕੁਝ ਚੀਜ਼ਾਂ ਛੱਡੀਆਂ, ਕੁਝ ਚੀਜ਼ਾਂ ਅਪਣਾ ਲਈਆਂ। ਹੁਣ ਜਿਹੜੇ ਇਕੱਲੀ ਬੱਚੀ ਦੀ ਗੱਲ ਨਹੀਂ ਹੈ, ਦੋਨਾਂ ਦੀ ਗੱਲ ਮੈਂ ਕਰ ਰਿਹਾ ਵਾਂ। ਇਹ ਨਹੀਂ ਕਿ ਬੱਚੀ ਮੇਰੇ ਪਿਓ ਨੂੰ ਪਿਓ ਸਮਝੇ ਤੇ ਮੈਂ ਉਹਦੇ ਪਿਓ ਨੂੰ ਸਮਝੇ ਹੀ ਨਾ। ਇੱਕ ਤਰਫਾ ਗਿਆਨ ਨਹੀਂ ਹੈ ਗੁਰੂ ਦੇ ਦਰ ਤੇ, ਕਿਉਂਕਿ ਗੁਰਬਾਣੀ ਦਾ ਉਪਦੇਸ਼ ਸਭਨਾਂ ਦੇ ਲਈ ਸਾਂਝਾ ਹੈ। ਗੁਰਬਾਣੀ ਵੈਸੇ ਸਾਨੂੰ ਸਾਰਿਆਂ ਨੂੰ ਜੀਵ ਰੂਪੀ ਇਸਤਰੀਆਂ ਜਾਣਦੀ ਹੈ। ਹਾਂ, ਬਾਹਰ ਅਸੀਂ ਭਾਵੇਂ ਲਿੰਗ ਪੁਲਿੰਗ ਜੋ ਵੀ ਹੋਈਏ, ਪਰ ਗੁਰਬਾਣੀ ਵਿੱਚ ਇੱਕੋ ਹੀ ਹੈ, ਏਕਾ ਕੰਤ ਸਬਾਈ ਨਾਰ। ਸਾਡਾ ਮਾਲਕ ਇੱਕੋ ਹੈ, ਅਸੀਂ ਉਸ ਮਾਲਕ ਦੀਆਂ ਬੋਰੀਆਂ ਹਾਂ। ਕਹਿੰਦੇ ਮਾਲਕ ਜੀ, ਜਦੋਂ ਮੈਂ ਤੇਰੇ ਨਾਲ ਜੁੜੀ ਨਾ ਤੇ ਮੈਨੂੰ ਕੁਝ ਛੱਡਣ ਦੇ ਲਈ ਕਿਹਾ ਤੂੰ, ਜਿੱਦਾਂ ਪਤੀ ਕੁਝ ਛੱਡਣ ਲਈ ਕਹਿੰਦਾ ਜਾਂ ਪਤਨੀ ਕੁਝ ਛੱਡਣ ਲਈ ਕਹਿੰਦੀ ਹੈ, ਤੇ ਜੇਕਰ ਹੁਣ ਉਹ ਚੀਜ਼ਾਂ ਛੱਡ ਲਈਆਂ ਜਾਣ ਤੇ ਘਰ ਸੁਖੀ ਵਸਦੇ ਆ, ਤੇ ਜੇ ਨਾ ਛੱਡੀਆਂ ਜਾਣ ਘਰਾਂ ਵਿੱਚੋਂ ਕਲੇਸ਼ ਨਹੀਂ ਜੇ ਮਿਟਦਾ। ਹੁਣ ਮਾਲਕ ਦੀ ਬਹੁਰੀ ਬਣਨਾ ਹੈ, ਪਰਮੇਸ਼ਰ ਦੀ ਮੈਂ ਪਤਨੀ ਬਣਨਾ ਹੈ, ਤੇ ਮੈਨੂੰ ਗੁਰੂ ਨੇ ਕੁਝ ਕੰਮ ਛੱਡਣ ਦੇ ਲਈ ਕਿਹਾ। ਕਿਹੜਾ ਕੰਮ ਕਿਹਾ ਗੁਰੂ ਅਮਰਦਾਸ ਜੀ ਨੇ? ਕਹਿੰਦੇ ਘਰ ਵਰ ਪਾਇਆ ਆਪਣਾ ਹਉਮੈ ਦੂਰ ਕਰੇ। ਆਪਣੇ ਅੰਦਰੋਂ ਹਉਮੈ ਦੂਰ ਕਰ। ਕਿਸੇ ਵੀ ਤਰ੍ਹਾਂ ਦੀ ਤੇਰੇ ਅੰਦਰ ਹਉਮੈ ਹੈ, ਚਾਹੇ ਗਿਆਨ ਦੀ ਹਉਮੈ ਹੈ, ਇਹ ਵੀ ਬਹੁਤ ਵੱਡੀ ਹਉਮੈ ਹੈ ਨਾ ਕਿ ਮੈਨੂੰ ਹੀ ਹੈ ਜੋ ਗਿਆਨ ਹੈ। ਚਾਹੇ ਕਿਸੇ ਅੰਦਰ ਧਿਆਨ ਦੀ ਹਉਮੈ ਹੈ ਕਿ ਮੇਰਾ ਚੌਂਕੜਾ ਤਾਂ ਬੜਾ ਲੰਬੇਰਾ, ਬਹੁਤ ਵਧੀਆ, ਸ਼ੁਕਰਾਨਾ ਕਰ, ਕਦੀ ਅਹੰਕਾਰ ਨਾ ਕਰ, ਕਿਉਂਕਿ ਚੌਂਕੜਾ ਚੌਂਕੜਾ ਲਾਉਣ ਵਾਲਾ ਤੂੰ ਨਹੀਂ ਹੈ, ਤੇਰੇ ਤੋਂ ਲਵਾ ਰਿਹਾ ਕੋਈ, ਤੂੰ ਤਾਂ ਇੱਕ ਸਾਧਨ ਹੈ। ਹੁਣ ਤੁਹਾਡੀ ਗੱਡੀ ਦੀ ਜ਼ਬਰ ਮਰਜ਼ੀ ਥੋੜੀ ਹੈ, ਤੁਸੀਂ ਜਿੱਧਰ ਮਰਜ਼ੀ ਸਟੀਅਰਿੰਗ ਮੋੜੋ ਨਾ ਤਾਂ ਉੱਧਰ ਨੂੰ ਚੱਲ ਜਾਣਾ। ਉਹ ਤਾਂ ਇੱਕ ਡਰਾਈਵਰ ਦੀ ਮਰਜ਼ੀ ਹੈ, ਜਿਹੜਾ ਡਰਾਈਵਰ ਹੈ। ਉਹਦਾ ਸਰੀਰ ਇੱਕ ਸਾਡੀ ਗੱਡੀ ਹੈ, ਇਹਨੂੰ ਚਲਾਉਣ ਵਾਲਾ ਮਨ ਹੈ, ਤੇ ਮਨ ਦੀ ਵਾਗਡੋਰ ਜੇ ਗੁਰੂ ਕੋਲੇ ਹੈ ਤੇ ਗੁਰੂ ਭਾਵੇਂ ਅੱਠ ਅੱਠ ਘੰਟੇ ਚੌਂਕੜਾ ਲਗਵਾ ਲਵੇ। ਉਹ ਹੈਗੇ ਨਾ ਮਾਤਾ ਜੀ ਬਲਵਿੰਦਰ ਕੌਰ ਪਟਿਆਲੇ, ਉਹ ਇੱਕੋ ਚੌਂਕੜੇ 'ਚ ਅਖੰਡ ਪਾਠ ਸਾਹਿਬ ਕਰ ਦਿੰਦੇ, ਅੱਜ ਵੀ ਕਰ ਦਿੰਦੇ ਆ। ਸ਼ਾਇਦ ਤੁਹਾਡੇ ਵਿੱਚੋਂ ਕਿਸੇ ਦਰਸ਼ਨ ਕੀਤੇ ਹੋਣ, ਇੱਕੋ ਚੌਂਕੜੇ 'ਚ ਨਹੀਂ, ਆਮ ਚਾਰ ਪੰਜ ਅਖੰਡ ਪਾਠ ਹੀ ਲੱਗਦੇ ਆ, ਦੋ ਦੋ ਘੰਟੇ ਬਾਅਦ ਡਿਊਟੀ ਚੇਂਜ ਕੀਤੀ ਜਾਂਦੀ ਅਖੰਡ ਪਾਠ ਸਾਹਿਬ ਦੀ। ਪਰ ਕਿੱਡੀ ਵੱਡੀ ਕਿਰਪਾ ਵਾ, ਕਿੱਡੀ ਉਹ ਰੱਬੀ ਰੂਹ ਹੋਵੇਗੀ, ਮਹਾਰਾਜ ਜੀ ਦੀ ਬਾਣੀ ਦਾ ਅਖੰਡ ਪਾਠ ਸ਼ੁਰੂ ਕਰ ਲਿਆ ਤੇ ਭੋਗ ਪਾ ਕੇ ਉੱਠਦੇ ਆ। ਕੌਣ ਹੈ ਚੌਂਕੜਾ ਲਗਵਾਉਣ ਵਾਲਾ? ਕੋਈ ਹੈ ਜਿਹੜਾ ਸਾਡੇ ਤੋਂ ਚੌਂਕੜਾ ਲਗਵਾ ਰਿਹਾ, ਅਸੀਂ ਥੋੜੀ ਲਾ ਰਹੇ ਹਾਂ। ਇਹ ਅਹੰਕਾਰ ਨਾ ਕਰੀ ਕਿ ਮੇਰੀ ਮੇਰੀ ਬਹੁਤ ਚੌਂਕੜੀ ਹੈ, ਮੈਂ ਮੇਰਾ ਬਹੁਤ ਲੰਮਾ ਧਿਆਨ ਹੈ। ਨਾ ਭਾਈ, ਨਾ ਮੇਰਾ ਧਿਆਨ ਹੈ, ਨਾ ਮੇਰਾ ਗਿਆਨ ਹੈ। ਕਿਉਂ ਇਹ ਮੇਰੇ ਵੱਸ ਨਹੀਂ ਹੈ। ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਇਹ ਮੇਰੇ ਨਾਲ ਨਹੀਂ ਹੈ। ਇਹ ਮਾਲਕ ਜੀ ਤੇਰੀ ਕਿਰਪਾ ਹੈ, ਤੇਰੀ ਬਖਸ਼ਿਸ਼ ਹੈ। ਕਹਿੰਦੇ ਇਹ ਹਉਮੈ ਛੱਡ।
ਇਹ ਹਉਮੈ ਛੱਡ ਦੇ। ਹੁਣ ਇਹ ਹਉਮੈ ਲੈ ਕੇ ਜਾ ਰਿਹਾ ਸੀ ਨਾ ਮਟਨ ਦਾ ਪੰਡਤ, ਕਹਿੰਦਾ ਮੇਰੇ ਕੋਲੇ ਬੜਾ ਗਿਆਨ ਆ, ਮੇਰੇ ਨਾਲ ਚਰਚਾ ਕਰੋ, ਤੇ ਚਰਚਾ ਕਰੋਗੇ ਮੇਰੀ ਇੱਕ ਸ਼ਰਤ ਹੈ, ਜੇਕਰ ਮੈਂ ਜਿੱਤ ਗਿਆ ਤੁਹਾਡੀਆਂ ਕਿਤਾਬਾਂ ਲੈ ਲਵਾਂਗਾ, ਜੇ ਮੈਂ ਹਾਰ ਗਿਆ ਤੇ ਆਪਣੀਆਂ ਕਿਤਾਬਾਂ ਤੁਹਾਨੂੰ ਦੇ ਦੇਵਾਂਗਾ। ਅਹੰਕਾਰ ਗਿਆਨ ਦੇ ਇਕੱਠਾ ਕਰੀ ਫਿਰਦਾ ਹੈ। ਤੇ ਗੁਰੂ ਪਿਤਾ ਜੀ ਨੇ ਚਰਚਾ ਕੀਤੀ, ਹਾਰ ਗਿਆ, ਗੁਰੂ ਨਾਨਕ ਸਾਹਿਬ ਦੇ ਅਗਾੜੀ ਹਾਰ ਗਿਆ। ਮਹਾਰਾਜ ਕਹਿੰਦਾ ਹੁਣ ਦਸ ਪੋਥੀਆਂ ਤੇਰੀਆਂ ਲਈਏ ਕਿ ਨਾ ਲਈਏ ਭਾਈ? ਗਿਆਨ ਦਾ ਹੰਕਾਰ ਕਾਹਦਾ ਹੈ? ਫਿਰ ਉੱਥੇ ਗੁਰੂ ਪਿਤਾ ਜੀ ਨੇ ਸ਼ਬਦ ਉਚਾਰਿਆ ਸੀ, ਪੜ੍ਹ ਪੜ੍ਹ ਗੱਡੀ ਲੱਦੀ ਹੈ, ਪੜ੍ਹ ਪੜ੍ਹ ਭਰੀ ਹੈ ਸਾਥ। ਕਿ ਪੜ੍ਹਾਈ ਦਾ ਅਕਲ ਨਾਲ ਕੋਈ ਸੰਬੰਧ ਨਹੀਂ ਹੈ। ਜੇ ਪੜ੍ਹਾਈ ਦਾ ਅਕਲ ਨਾਲ ਸੰਬੰਧ ਹੁੰਦਾ, ਮਾਫ ਕਰਨਾ, ਵੱਡੇ ਵੱਡੇ ਵਕੀਲਾਂ ਦੇ ਘਰਾਂ 'ਚ ਤਲਾਕ ਨਾ ਹੁੰਦੇ। ਪੜ੍ਹਾਈ ਸਿਰਫ ਤੁਹਾਨੂੰ ਦੁਨਿਆਵੀ ਚਲਾਕੀਆਂ ਸਿਖਾ ਸਕਦੀ ਹੈ। ਫਿਰ ਉੱਥੇ ਮਹਾਰਾਜ ਜੀ ਨੇ ਅਖੀਰ ਤੇ ਸ਼ਬਦ ਵਰਤਿਆ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝੱਖਣਾ ਝਾਕ। ਤੇ ਉਹ ਗੁਰਸਿੱਖ ਬਣਿਆ ਮਹਾਰਾਜ ਜੀ ਦਾ, ਮਹਾਰਾਜ ਜੀ ਦੇ ਦਰ ਦਾ ਪੁੱਤਰ ਬਣਿਆ। ਅਤੇ ਉਸੇ ਦੀ ਕੁੱਲ ਵਿੱਚ ਪੰਜਵੇਂ ਥਾਂ ਤੇ ਜਾ ਕੇ ਬਾਬਾ ਕਿਰਪਾ ਰਾਮ ਜੀ ਨੇ, ਉਸੇ ਪੰਡਤ ਦੀ ਔਲਾਦ ਹੈ ਬਾਬਾ ਕਿਰਪਾ ਰਾਮ ਜੀ, ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਕੋਲੇ ਆਉਂਦੇ ਨੇ ਪੰਡਤਾਂ ਨੂੰ ਲੈ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇਹ ਉਸੇ ਪੰਡਤ ਦੇ ਪੰਜਵੇਂ ਥਾਂ ਤੇ ਹੈ। ਭਾਵ ਕਿ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਹੀ ਇਹਨਾਂ ਦੇ ਘਰ ਦੇ ਵਿੱਚ ਸਿੱਖੀ ਸੀ। ਗੁਰੂ ਨਾਨਕ ਪਿਤਾ ਮਹਾਰਾਜ ਜੀ ਦੇ ਸਮੇਂ ਤੋਂ ਹੀ ਇਹ ਪਰਿਵਾਰ ਸਿੱਖੀ ਨਾਲ ਜੁੜਿਆ ਹੋਇਆ ਸੀ ਤੇ ਜੰਮੂ ਦੇ ਇਲਾਕੇ ਦੇ ਲੋਕਾਂ ਨੂੰ ਇਹਨਾਂ ਤੇ ਬੜਾ ਮਾਣ ਸੀ। ਤੇ ਪੰਡਤ ਇਕੱਠੇ ਹੋ ਕੇ ਬਾਬਾ ਕਿਰਪਾ ਰਾਮ ਜੀ ਦੇ ਕੋਲੇ ਗਏ ਕਿ ਬਾਬਾ ਜੀ, ਤੁਹਾਡੀ ਗੁਰੂ ਨਾਨਕ ਦੇ ਘਰ ਵਿੱਚ ਬੜੀ ਪਹੁੰਚ ਹੈ, ਕਿਉਂਕਿ ਤੁਹਾਡਾ ਪਰਿਵਾਰ ਗੁਰੂ ਨਾਨਕ ਸਾਹਿਬ ਜੀ ਤੋਂ ਜੁੜਿਆ ਹੋਇਆ, ਬਾਬਾ ਠਾਕਰ ਦਾਸ ਜੀ ਤੋਂ ਲੈ ਕਰਕੇ ਉਦੋਂ ਤੋਂ ਤੁਹਾਡੇ ਪਰਿਵਾਰ ਤੇ ਬੜੀ ਕਿਰਪਾ, ਕਿਰਪਾ ਕਰੋ ਸਾਡੇ ਨਾਲ ਚੱਲੋ। ਉਹ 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 ਪੰਡਤ ਨਹੀਂ ਸੀ, ਹਾਂ ਉਹਨਾਂ ਦੀ ਜਿਹੜੀ ਜਾਤ ਕਹਿ ਲਈਏ ਆਪਾਂ, ਜਾਤ ਪੰਡਤ ਸੀ, ਛਿੱਬਰ ਗੋਤ ਦੇ ਬ੍ਰਾਹਮਣ ਸਨ, ਪਰ ਕੰਮ ਬਾਹਮਣਾਂ ਵਾਲੇ ਨਹੀਂ ਸੀ, ਉਹਨਾਂ ਦਾ ਜੀਵਨ ਗੁਰਸਿੱਖਾਂ ਵਾਲਾ ਸੀ। ਲੈ ਕਰਕੇ ਆਏ ਸੀ ਬਾਬਾ ਕਿਰਪਾ ਰਾਮ ਜੀ, ਤੇ ਮਗਰੋਂ ਫਿਰ ਇੱਥੇ ਹੀ ਰਹਿ ਗਏ। ਮਹਾਰਾਜ ਜੀ ਦੇ ਨਾਲ ਨੇਹ ਇੰਨਾ ਪਿਆ, ਖੰਡੇ ਬਾਟੇ ਦੀ ਪਾਹੁਲ ਲਈ ਪੰਡਤ ਕਿਰਪਾ ਰਾਮ ਤੋਂ ਪੰਡਤ ਕਿਰਪਾਲ ਸਿੰਘ ਬਣੇ ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀ ਦਾ ਜਾਮ ਪ੍ਰਾਪਤ ਕੀਤਾ। ਗੁਰੂ ਦੀ ਕਲਾ, ਗੁਰੂ ਦੀ ਰਹਿਮਤ। ਕਹਿੰਦੇ ਭਾਈ ਅਹੰਕਾਰ ਛੱਡ, ਚਾਹੇ ਗਿਆਨ ਦਾ, ਚਾਹੇ ਧਿਆਨ ਦਾ, ਚਾਹੇ ਧਨ ਦਾ ਤੇ ਚਾਹੇ ਮਨ ਦਾ। ਜੇ ਅਹੰਕਾਰ ਛੱਡੇਗਾ ਗੁਰੂ ਦੀ ਕਲਾ ਤੇ ਮਿਹਰ ਦਾ ਪਾਤਰ ਬਣ ਜਾਵੇਗਾ। ਕਹਿੰਦੇ ਵਰ ਘਰ ਪਾਇਆ ਆਪਣਾ ਹਉਮੈ ਦੂਰ ਕਰੇ, ਨਾਨਕ ਸ਼ੋਭਾਵੰਤੀਆ ਸੁਹਾਗਣੀ ਅਣਦਿਨ ਭਗਤ ਕਰੇ। ਹੇ ਨਾਨਕ, ਇਹੋ ਜਿਹੀ ਫਿਰ ਜੀਵ ਇਸਤਰੀ ਨਾ ਸ਼ੋਭਾ ਵਾਲੀ ਹੈ, ਭਾਗਾਂ ਵਾਲੀ ਹੈ, ਫਿਰ ਉਹ ਸਦਾ ਆਪਣੇ ਮਾਲਕ ਦੇ ਭੈ ਦੇ ਵਿੱਚ, ਮਾਲਕ ਦੇ ਅਦਬ ਅਤੇ ਸਤਿਕਾਰ ਦੇ ਵਿੱਚ ਜ਼ਿੰਦਗੀ ਬਸਰ ਕਰਦੀ ਹੈ ਤੇ ਬਹੁਤ ਵੱਡੇ ਭਾਗਾਂ ਵਾਲੀ ਹੋ ਕੇ ਜੀਂਦੇ ਜੀ ਮਾਲਕ ਦੇ ਨਾਲ ਮਿਲ ਜਾਂਦੀ ਹੈ ਤੇ ਜੀਵਨ ਛੱਡਣ ਤੋਂ ਬਾਅਦ ਵੀ ਉਹਦੀ ਜੋਤ ਉਹਦੇ ਪ੍ਰਭੂ ਪਤੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਲੀਨ ਹੋ ਜਾਂਦੀ ਹੈ। ਗੁਰੂ ਕਿਰਪਾ ਕਰਨ ਅਸੀਂ ਵੀ ਗੁਰੂ ਦੀਆਂ ਬੋਰੀਆਂ ਬਣ ਕੇ, ਗੁਰੂ ਦੇ ਪੁੱਤਰ ਧੀਆਂ ਬਣ ਕੇ ਸਾਹਿਬ ਦੀ ਕਿਰਪਾ ਤੇ ਪਾਤਰ ਦੇ ਕਿਰਪਾ ਮਿਹਰ ਦੇ ਪਾਤਰ ਬਣੀਏ। ਆਪ ਜਿੰਨੀਆਂ ਵੀ ਸੰਗਤਾਂ ਹਫ਼ਤਾਵਾਰੀ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ, ਆਪ ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਗੁਰੂ ਕਿਰਪਾ ਕਰਨ ਜੋ ਆਪਾਂ ਗੁਰੂ ਪਿਤਾ ਮਾਲਕ ਦੀ ਗੋਦ ਵਿੱਚ ਬੈਠ ਕੇ ਪੜ੍ਹਿਆ, ਸੁਣਿਆ, ਗਾਇਆ, ਸਮੇਤ ਮੇਰੇ ਸਾਡੇ ਸਭਨਾਂ ਦੀ ਜ਼ਿੰਦਗੀ ਦਾ ਆਧਾਰ ਬਣੇ ਤੇ ਫਿਰ ਇਹ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।